ਜਿਹੜੇ ਚੈਨਲਾਂ ਨੇ ਕਦੇ ਭਾਈ ਸਾਹਿਬ ਦੀ ਫੋਟੋ ਨਹੀਂ ਲਾਈ ਸੀਗੀ ਤੇ ਲੋਕਾਂ ਨੇ ਕਹਿ ਕਹਿ ਕੇ ਫੋਟੋ ਲਵਾਈ ਹੈ, ਤੇ ਫਿਰ ਹੁਣ ਇਸ ਵਕਤ ਇੰਟਰਵਿਊ ਵੀ ਚੈਨਲ ਆਪ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹਦਾ ਮਤਲਬ ਇਹ ਕਹਿ ਰਹੇ ਕਿ ਗੁਰੂ ਸਾਹਿਬ ਹੀ ਕਲਾ ਵਰਤਾ ਰਹੇ, ਜਿਵੇਂ ਦੀਪ ਬਾਈ ਕਹਿੰਦਾ ਸੀਗਾ ਕਿ ਕਲਾ ਵਰਤੂਗੀ ਤੇ ਕੋਈ ਪਤਾ ਨਹੀਂ ਹੁੰਦਾ ਕਿਵੇਂ ਕਲਾ ਵਰਤਦੀ ਹੈ।
ਕਰ ਰਹੇ ਹਨ। ਹਾਂਜੀ ਹਾਂਜੀ
ਸੋ ਜਿਹੜੀ ਖਡੂਰ ਸਾਹਿਬ ਦੀ ਹਵਾ ਸੀਗੀ, ਉੱਥੇ ਵੀ ਦੇਖੋ, ਉੱਥੇ ਤਾਂ ਚਲੋ ਪਹਿਲਾਂ ਹੀ ਸੀਗੀ, ਪਰ ਉਹ ਹਵਾ ਨੇ ਕਿਤੇ ਨਾ ਕਿਤੇ ਇੱਧਰ ਵੀ ਰੁੱਖ ਮੋੜਿਆ ਤੇ faridkot ਵੀ ਸਾਨੂੰ ਲੱਗਦਾ ਕਿ ਫਤਿਹ।
ਹਾਂਜੀ ਹਾਂਜੀ ਹਾਂਜੀ
ਜਿਸ ਸਮੇਂ ਉਹਨਾਂ ਨੇ ਆਪਦੇ ਬਾਪ ਦੀ ਉਂਗਲ ਫੜ ਕੇ ਦੁਨੀਆਦਾਰੀ ਦੇਖਣੀ ਸੀ, ਮਾਂ ਦੀ ਬੁੱਕਲ ਦਾ ਨਿੱਘ ਮਾਣਨਾ ਸੀ, ਤੇ ਉਹ ਉਹਨਾਂ ਨੇ ਆਪਦੇ ਮਾਂ-ਬਾਪ ਤੋਂ ਬਿਨਾਂ ਉਹ ਸਮਾਂ ਕੱਢਿਆ ਆ।
ਹਾਂਜੀ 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 ਹਾਂਜੀ
ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਜਦੋਂ ਭਾਈ ਬੇਅੰਤ ਸਿੰਘ ਜੀ ਹੋਰਾਂ ਨੂੰ ਪੁੱਛਿਆ ਗਿਆ ਸੀਗਾ ਕਿ ਭਾਈ ਤੂੰ ਇਹ ਕੰਮ ਕਰਨ ਲੱਗਿਆ ਹੈ ਜਾਂ ਉਹਨਾਂ ਦੇ ਵੀ ਤੈਨੂੰ ਡਰ ਨਹੀਂ ਲੱਗਿਆ ਵੀ ਤੇਰੇ ਜਵਾਕ ਸੀਗੇ, ਤਾਂ ਉਹਨਾਂ ਨੇ ਇਹੀ ਕਿਹਾ ਕਿ ਮੇਰੇ ਜਵਾਕਾਂ ਨੂੰ ਮੇਰੀ ਕੌਮ ਸੰਭਾਲੂਗੀ।
ਹਾਂਜੀ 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 ਤੈਨੂੰ ਹਾਂਜੀ ਹਾਂਜੀ
ਤਾਂ ਮੈਨੂੰ ਲੱਗਦਾ ਵੀ ਸ਼ਾਇਦ ਜਿਹੜਾ ਪਿਛਲਾ ਕੁਝ ਸਮੇਂ ਦਾ ਗੈਪ ਸੀਗਾ।
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਆ ਹਲਕਾ faridkot ਦੇ ਪਿੰਡ ਬੀਲੇ ਵਾਲੇ। ਪਿੰਡ ਬੀਲੇ ਵਾਲੇ ਦੇ ਵਿੱਚ ਜਿਹੜਾ ਚੋਣਾਂ ਦਾ ਪ੍ਰਚਾਰ ਚੱਲ ਰਿਹਾ, ਸਾਰਾ ਬੀਲੇ ਵਾਲਾ ਭਾਈ ਸਰਬ ਸਿੰਘ sarbjitsinghkhalsa ਜੀ ਦੀ ਸਪੋਰਟ ਵਿੱਚ ਆ। ਤੁਸੀਂ ਦੇਖ ਸਕਦੇ ਹੋ ਸਾਰੇ ਮੁੰਡੇ ਸਾਰੇ ਮੁੰਡੇ ਰਲ ਕੇ ਪਿੰਡ ਦੇ ਵਿੱਚ ਇੱਕ ਲਹਿਰ ਚਲਾ ਰਹੇ ਆ ਕਿ ਆਪਾਂ sarbjitsinghkhalsa ਦੀ ਸਪੋਰਟ ਵਿੱਚ ਖੜਨਾ, ਜਿਨ੍ਹਾਂ ਦੇ ਪਰਿਵਾਰ ਨੇ ਆਪਣੇ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਬਾਕੀ ਆਪਾਂ ਕਰਦੇ ਹਾਂ ਪਿੰਡ ਵਾਲਿਆਂ ਨਾਲ ਗੱਲਬਾਤ।
ਨਹੀਂ ਸਾਹਿਬ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕਿਵੇਂ ਲੱਗਦਾ ਆਪਾਂ ਨੂੰ ਵੋਟਾਂ ਦਾ ਮਾਹੌਲ?
ਵੋਟਾਂ ਦਾ ਮਾਹੌਲ ਤਾਂ ਵੀਰੇ ਆਪਾਂ ਲੰਮੇ ਸਮੇਂ ਤੋਂ ਦੇਖਦੇ ਹੀ ਆਏ ਹਾਂ ਨਾ, ਪਰ ਜਿਹੜੀ ਪੰਜ ਸੱਤ ਦਿਨਾਂ ਦੇ ਵਿੱਚ ਜਿਹੜੀ ਲਹਿਰ ਨੇ ਆਪਦੇ ਆਪ ਇੱਕ ਪਲਟਾ ਫੇਰਿਆ ਆ, ਉਹ ਆਪਣੇ ਆਪ ਦੇ ਵਿੱਚ ਇਹ ਕਹਿ ਸਕਦੇ ਹਾਂ ਗੁਰੂ ਸਾਹਿਬ ਜਿਵੇਂ ਮਿਹਰ ਭਰਿਆ ਹੱਥ ਰੱਖ ਰਹੇ ਹੁੰਦੇ ਆ।
ਹਾਂਜੀ ਹਾਂਜੀ
ਅਹ ਸਾਰੇ ਅਸੀਂ ਨੌਜਵਾਨ ਜਿੰਨੇ ਵੀ ਕੋਈ ਵੱਖੋ ਵੱਖ ਪਾਰਟੀਆਂ ਤੋਂ ਸੀਗੇ, ਪਰ ਇਸ ਵਕਤ ਅਸੀਂ ਸਾਰਿਆਂ ਨੇ ਪਿਛਲੇ ਸੱਤ ਅੱਠ ਦਿਨਾਂ ਤੋਂ ਅਸੀਂ ਏਕਾ ਕੀਤਾ ਹੈ ਤੇ ਅਸੀਂ ਭਾਈ ਸਾਹਿਬ ਦੇ ਨਾਲ ਇੱਕ ਧਿਰ ਹੋ ਕੇ ਚੱਲਣ ਦੀ ਮੁਹਿੰਮ ਸ਼ੁਰੂ ਕੀਤੀ ਆ।
ਹਾਂਜੀ ਹਾਂਜੀ ਹਾਂਜੀ
ਤੇ ਉਹਦੇ ਪਿੱਛੇ ਤੁਹਾਨੂੰ ਪਤਾ ਹੀ ਹੈ ਕਾਰਨ ਸਭ ਤੋਂ ਵੱਡਾ ਕਿ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਸ਼ਹੀਦੀ ਦਿੱਤੀ ਗਈ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਨੇ ਜਿਸ ਸਮੇਂ ਉਹਨਾਂ ਨੇ ਆਪਦੇ ਬਾਪ ਦੀ ਉਂਗਲ ਫੜ ਕੇ ਦੁਨੀਆਦਾਰੀ ਦੇਖਣੀ ਸੀ, ਮਾਂ ਦੀ ਬੁੱਕਲ ਦਾ ਨਿੱਘ ਮਾਣਨਾ ਸੀ, ਤੇ ਉਹ ਉਹਨਾਂ ਨੇ ਆਪਦੇ ਮਾਂ-ਬਾਪ ਤੋਂ ਬਿਨਾਂ ਉਹ ਸਮਾਂ ਕੱਢਿਆ ਆ।
ਹਾਂਜੀ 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 ਹਾਂਜੀ
ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਜਦੋਂ ਭਾਈ ਬੇਅੰਤ ਸਿੰਘ ਜੀ ਹੋਰਾਂ ਨੂੰ ਪੁੱਛਿਆ ਗਿਆ ਸੀਗਾ ਕਿ ਭਾਈ ਤੂੰ ਇਹ ਕੰਮ ਕਰਨ ਲੱਗਿਆ ਹੈ ਜਾਂ ਉਹਨਾਂ ਦੇ ਵੀ ਤੈਨੂੰ ਡਰ ਨਹੀਂ ਲੱਗਿਆ ਵੀ ਤੇਰੇ ਜਵਾਕ ਸੀਗੇ, ਤਾਂ ਉਹਨਾਂ ਨੇ ਇਹੀ ਕਿਹਾ ਕਿ ਮੇਰੇ ਜਵਾਕਾਂ ਨੂੰ ਮੇਰੀ ਕੌਮ ਸੰਭਾਲੂਗੀ।
ਹਾਂਜੀ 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 ਤੈਨੂੰ ਹਾਂਜੀ ਹਾਂਜੀ
ਤਾਂ ਮੈਨੂੰ ਲੱਗਦਾ ਵੀ ਸ਼ਾਇਦ ਜਿਹੜਾ ਪਿਛਲਾ ਕੁਝ ਸਮੇਂ ਦਾ ਗੈਪ ਸੀਗਾ, ਜਿਹੜੀਆਂ ਚੀਜ਼ਾਂ ਸਾਡੇ ਤੱਕ ਨਹੀਂ ਪਹੁੰਚਣ ਦਿੱਤੀਆਂ ਗਈਆਂ ਮੀਡੀਆ ਦੇ ਰਾਹੀਂ, ਕਿਉਂਕਿ ਉਦੋਂ ਉਸ ਵਕਤ ਮੀਡੀਆ ਵੀ ਉਹਨਾਂ ਦਾ ਸੀਗਾ, ਤਾਂ ਮੀਡੀਆ ਨੇ ਸਾਡੇ ਤੱਕ ਉਹ ਚੀਜ਼ਾਂ ਨਹੀਂ ਪਹੁੰਚਣ ਦਿੱਤੀਆਂ, ਪਰ ਹੁਣ ਜਿਹੜਾ ਯੂਥ ਹੈ ਉਹਦੇ ਤੱਕ ਉਹ ਚੀਜ਼ਾਂ ਪਹੁੰਚੀਆਂ ਨੇ, ਤਾਂ ਸਾਨੂੰ ਇਹ ਲੱਗਦਾ ਕਿ ਸ਼ਾਇਦ ਕਿਤੇ ਨਾ ਕਿਤੇ ਕਿ ਸਾਨੂੰ ਅੱਜ ਆਪਦੇ ਪੰਥ ਨਾਲ ਖੜਨਾ ਚਾਹੀਦਾ ਹੈ।
ਹਾਂਜੀ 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 ਮੀਡੀਆ। ਹਾਂਜੀ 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 ਹਾਂਜੀ। ਜਿਵੇਂ ਜੀ ਇੱਧਰੋਂ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਜੀ ਅਨਮੋਲ ਵੀ ਉੱਠੇ ਆ, ਉਹਨਾਂ ਨਾਲ ਵੀ ਬਹੁਤ ਸਪੋਰਟ ਕਰ ਰਹੇ ਆ, ਜਿਵੇਂ ਫਿਲਮਾਂ ਵਾਲੇ ਐਕਟਰ ਕਰ ਰਹੇ ਆ, ਉਹਨਾਂ ਦਾ ਕਿਵੇਂ ਲੱਗਦਾ ਜੀ ਆਪਾਂ ਨੂੰ?
ਨਹੀਂ, ਅਸੀਂ ਵੀਰੇ ਕਿਸੇ ਬਾਰੇ ਕਹਿਣਾ ਨਹੀਂਗਾ, ਕਿਉਂਕਿ ਸਾਡਾ ਨਿਸ਼ਾਨਾ ਹੀ ਇੱਕ ਹੈ।
ਹਾਂਜੀ, ਠੀਕ ਹੈ ਜੀ।
ਸਾਡਾ ਗੋਲ ਇਹ ਹੈ ਕਿ ਸਾਡੇ ਕੋਲ ਕੁਰਬਾਨੀਆਂ ਵਾਲਾ ਇਤਿਹਾਸ ਹੈ ਹਨਾ, ਅਸੀਂ ਕਿਸੇ ਵੱਲ ਕਿੰਤੂ ਪਰੰਤੂ ਕਰੇ ਜਾਂ ਕਿਸੇ ਨੂੰ ਕਹੀਏ ਤਾਂ ਮੈਨੂੰ ਲੱਗਦਾ ਵੀ ਉਹ ਚੰਗੀ ਲੱਗਦੀ, ਕਿਉਂਕਿ ਪਿੰਡ ਦੇ ਵਿੱਚ ਫਿਰ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੂੰ ਠੇਸ ਪਹੁੰਚੇ, ਅਸੀਂ ਉਹ ਪਹੁੰਚਾਉਣੀ ਨਹੀਂ ਚਾਹੁੰਦੇਗੇ।
ਹਾਂਜੀ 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 ਹਾਂਜੀ। ਨਹੀਂ, ਸਹੀ ਸਹੀ, ਠੀਕ ਹੈ ਜੀ।
ਤੇ ਸਾਡਾ ਸਾਰਿਆਂ ਦਾ ਹੀ ਇਹ ਏਕਾ ਹੋਇਆ ਹੈ। ਔਰ ਇਹ ਵੀ ਗੱਲ ਹੈ ਵੀ ਕਿਸੇ ਇੱਕ ਬੰਦੇ ਨੇ ਲੀਡ ਨਹੀਂ ਕੀਤਾ ਗਿਆ ਇਸ ਚੀਜ਼ ਨੂੰ, ਅਸੀਂ ਸਾਰਾ ਪਤਾ ਹੀ ਨਹੀਂ ਲੱਗਿਆ ਵੀ ਕਿਵੇਂ ਇਕੱਠੇ ਹੋ ਗਏ, ਕਿਵੇਂ ਸਾਡੇ ਵੀ ਇੱਕ ਦੂਜੇ ਨਾਲ ਇਹ ਵਾਰਤਾਲਾਪ ਹੋ ਗਈ ਤੇ ਸਾਰਿਆਂ ਨੇ ਇਕੱਠੇ ਹੋ ਕੇ ਪੋਸਟਰ ਲਿਆਂਦੇ, ਕੋਈ ਕੁਛ ਲੈ ਕੇ ਆਇਆ, ਕੁਛ ਲੈ ਕੇ ਆਇਆ।
ਹਾਂਜੀ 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 ਹਾਂਜੀ
ਫਿਰ ਭਾਈ ਸਾਹਿਬ ਹੋਰਾਂ ਨੇ ਆਉਣਾ ਸੀ, ਉਹਨਾਂ ਦੀ ਧਰਮ ਪਤਨੀ ਆ ਕੇ ਰੋਡ ਸ਼ੋਅ ਕਰਕੇ ਗਏ, ਉਹਦੇ ਛਬੀਲ ਲਾਈ ਤੇ ਸਾਰਿਆਂ ਨੇ ਜਿੰਨੇ ਜੋਗਾ ਸੀ, ਕੋਈ ਦਸ, ਕੋਈ ਵੀਹ, ਕੋਈ ਸੌ, ਪੰਜਾਹ ਦੇ ਕੇ, ਤੇ ਅਸੀਂ ਉਹ ਵੀ ਵਾਹਿਗੁਰੂ ਦੀ ਮਿਹਰ ਹੋਈ, ਉਹਦੇ ਵੀ ਸਾਰਾ ਹਜੂਮ ਸਾਰਿਆਂ ਨੇ ਦੇਖਿਆ ਹੀ ਹੈ।
ਹਾਂਜੀ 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 ਹਾਂਜੀ
ਤੇ ਹੁਣ ਵੀ ਸਾਨੂੰ ਇਹ ਲੱਗਦਾ ਕਿ ਸਾਡੀ ਕਿਸੇ ਨਾਲ ਵਿਰੋਧਤਾ ਨਹੀਂ ਗੀ, ਅਸੀਂ ਕਿਸੇ ਦੇ ਵਿਰੁੱਧ ਨਹੀਂ ਹੈਗੇ, ਬਸ ਸਾਨੂੰ ਇਹੀ ਹੈ ਕਿ ਅਸੀਂ ਆਪਦੇ ਭਾਈ ਸਾਹਿਬ ਨੂੰ, ਸਾਡਾ ਜਿਹੜਾ ਫਰਜ਼ ਹੈ ਸੀ ਉਹ ਫਰਜ਼ ਹੈ, ਸਾਡੀ ਜ਼ਮੀਰ ਜਿਹੜੀ ਸਾਨੂੰ ਆਵਾਜ਼ ਦਿੰਦੀ ਪਈ ਹੈ ਉਹ ਇਹੀ ਦਿੰਦੀ ਪਈ ਹੈ ਕਿ ਅਸੀਂ ਆਪਦਾ ਜਿਹੜਾ ਫਰਜ਼ ਹੈ ਉਹ ਨਿਭਾਉਣਾ ਹੈ।
ਠੀਕ ਹੈ ਜੀ।
ਤੇ ਜਿਹੜਾ ਉਹ ਕਰਜ਼ਾ ਜਿਹੜਾ ਉਹ ਕਰਜ਼ਾ ਤਾਂ ਅਸੀਂ ਉਹਨਾਂ ਦਾ ਉਤਾਰ ਨਹੀਂ ਸਕਦੇ, ਪਰ ਫਿਰ ਵੀ ਇੱਕ ਇਹ ਹੈ ਵੀ ਜ਼ਮੀਰ ਸਾਡੀ ਇਹ ਕਹਿੰਦੀ ਹੈ ਕਿ ਉਹਨਾਂ ਨੂੰ ਭਾਈ ਸਾਹਿਬ ਹੋਰਾਂ ਨੂੰ ਅਸੀਂ ਵੋਟ ਪਾਈਏ।
ਹਾਂਜੀ
ਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਹੋਰਾਂ ਨੂੰ ਵੀ ਵੀ ਸ਼ਾਇਦ ਬਹੁਤ ਚੀਜ਼ਾਂ ਸਾਡੇ ਮਨਾਂ ਚੱਲਦੀਆਂ ਨੇ ਪਿਛਲੀਆਂ ਚੀਜ਼ਾਂ ਨੂੰ ਵੇਖ ਕੇ ਜਾਂ ਕਦੇ ਹੋਰ ਵੀ ਹੁੰਦਾ, ਸੋ ਉਹ ਸਾਰੀਆਂ ਨੂੰ ਇੱਕ ਪਾਸੇ ਰੱਖ ਕੇ ਆਪਾਂ ਨੂੰ ਉਸ ਦਿਨ ਵੀਹ ਨੰਬਰ ਤੇ ਚੋਣ ਨਿਸ਼ਾਨ ਹੈ ਭਾਈ ਸਾਹਿਬ ਹੋਰਾਂ ਦਾ, ਜਿਹਨਾਂ ਦਾ ਚੋਣ ਨਿਸ਼ਾਨ ਹੈਗਾ ਗੰਨਾ, ਤੇ ਅਸੀਂ ਉਹਨਾਂ ਨੂੰ ਵੋਟ ਪਾਉਣੀ ਹੈ, ਜ਼ਰੂਰ ਬਟਨ ਨੱਪੋ
ਹਾਂਜੀ ਸਹੀ ਹੈ। ਹਾਂਜੀ ਹਾਂਜੀ ਜ਼ਰੂਰ ਨੱਪ ਗਏ ਬਟਨ। ਬਾਕੀ ਹੁਣ ਰੈਲੀ ਹੋਈ ਸੀ, ਇਕੱਠ ਵੀ ਬਹੁਤ ਸੀਗਾ। ਬਾਕੀ ਚਾਂਸ ਤਾਂ ਪੂਰੇ ਆ ਜੀ ਆਪਣੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਜੀ ਦੇ।
ਜੀ। ਇਹ ਸਾਹਿਬ ਮੈਂ ਕਹਿੰਦਾ ਵੀ ਇਹ ਸੱਤ ਦਿਨਾਂ ਦੇ ਵਿੱਚ ਮਗਰਲਿਆਂ ਦੇ ਵਿੱਚ ਜਿਹੜੀ ਹਵਾ ਦਾ ਪਲਟਵਾਰ ਗਿਆ, ਉਸ ਤੋਂ ਪਹਿਲਾਂ ਸਰਵੇਖਣ ਵੀ ਤੁਸੀਂ ਦੇਖੇ ਹੋਣੇ ਆ ਵੱਖੋ ਵੱਖਰਿਆਂ ਨੇ, ਜਿਹੜੇ ਚੈਨਲਾਂ ਨੇ ਕਦੇ ਭਾਈ ਸਾਹਿਬ ਦੀ ਫੋਟੋ ਨਹੀਂ ਲਾਈ ਸੀਗੀ ਤੇ ਲੋਕਾਂ ਨੇ ਕਹਿ ਕਹਿ ਕੇ ਫੋਟੋ ਲਵਾਈ ਹੈ, ਤੇ ਫਿਰ ਹੁਣ ਇਸ ਵਕਤ ਇੰਟਰਵਿਊ ਵੀ ਚੈਨਲ ਆਪ ਕਰ ਰਹੇ ਆ।
ਹਾਂਜੀ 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 ਹਾਂਜੀ
ਤੇ ਇਹਦਾ ਮਤਲਬ ਇਹ ਕਹਿ ਰਹੇ ਕਿ ਗੁਰੂ ਸਾਹਿਬ ਹੀ ਕਲਾ ਵਰਤਾ ਰਹੇ, ਜਿਵੇਂ ਦੀਪ ਬਾਈ ਕਹਿੰਦਾ ਸੀਗਾ ਕਿ ਕਲਾ ਵਰਤੂਗੀ ਤੇ ਕੋਈ ਪਤਾ ਨਹੀਂ ਹੁੰਦਾ ਕਿਵੇਂ ਕਲਾ ਵਰਤਦੀ ਹੈ।
ਕਰ ਰਹੇ ਹਨ। ਹਾਂਜੀ ਹਾਂਜੀ
ਸੋ ਜਿਹੜੀ ਖਡੂਰ ਸਾਹਿਬ ਦੀ ਹਵਾ ਸੀਗੀ ਉੱਥੇ ਵੀ ਦੇਖੋ, ਉੱਥੇ ਤਾਂ ਚਲੋ ਪਹਿਲਾਂ ਹੀ ਸੀਗੀ, ਪਰ ਉਹ ਹਵਾ ਨੇ ਕਿਤੇ ਨਾ ਕਿਤੇ ਇੱਧਰ ਵੀ ਰੁੱਖ ਮੋੜਿਆ ਤੇ faridkot ਵੀ ਸਾਨੂੰ ਲੱਗਦਾ ਕਿ ਫਤਿਹ ਕਰਾਂਗੇ।
ਹਾਂਜੀ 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 ਬਾਕੀ ਭਾਈ ਸਰਬਜੀਤ ਸਿੰਘ ਜੀ ਖਾਲਸਾ ਦੀ ਸਪੋਰਟ 'ਚ ਸਾਰਾ ਹਲਕਾ ਪੂਰਾ ਇਕੱਠਾ ਹੋ ਕੇ ਖੜਾ ਹੈ। ਕਈਆਂ ਪਿੰਡਾਂ ਦੇ ਵਿੱਚ ਤਾਂ ਪਿੰਡਾਂ ਨੇ ਇੱਕੇ ਕਰ ਲਏ ਵੀ ਆਪਾਂ ਹੋਰ ਕੋਈ ਬੂਥ ਲੱਗਣ ਹੀ ਨਹੀਂ ਦੇਣਾ, ਕੱਲਾ ਇਹੀ ਲੱਗਣ ਦੇਣਾ।
ਲੱਗਣ ਨਹੀਂ ਦੇਣਾ। ਹਾਂਜੀ, ਉਹ ਚੰਗੀ ਗੱਲ ਹੈ। ਮੈਨੂੰ ਲੱਗਦਾ ਵੀ ਸ਼ਾਇਦ ਕੌਮ ਕਿਤੇ ਨਾ ਕਿਤੇ ਜਾਗਦੀ ਹੈ, ਕਿਉਂਕਿ ਨਾ ਚੈਲੰਜ ਹਰੇਕ ਅੰਦਰ ਹੈ, ਬਸ ਕੋਈ ਕਿਤੇ ਨਾ ਕਿਤੇ ਫਸਿਆ ਬੈਠਾ, ਕੋਈ ਕਿਤੇ ਨਾ ਕਿਤੇ ਫਸਿਆ ਬੈਠਾ।
ਹਾਂਜੀ ਹਾਂਜੀ ਹਾਂਜੀ
ਬਾਕੀ ਗੁਰੂ ਸਾਹਿਬ ਵੱਡੇ ਨੇ, ਉਹਨਾਂ ਨੇ ਆਪਣੇ ਆਪ ਮੋੜ ਲੈਣਾ, ਜਿਵੇਂ ਸਾਨੂੰ ਮੋੜਿਆ, ਹੋਰ ਪਿੰਡਾਂ ਵਿੱਚ ਮੋੜ ਰਹੇ ਨੇ। ਸੋ ਲੱਗੂ ਲੱਗਦਾ ਵੀ ਹੋਰ ਕਿਰਪਾ ਹੋਊਗੀ, ਅਜੇ ਅਜੇ ਪੰਜ ਛੇ ਦਿਨ ਪਏ ਆ ਤੇ ਕੁਛ ਵੀ ਹੋ ਸਕਦਾ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਬਾਕੀ ਇਹਨਾਂ ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ, ਆਪਾਂ ਤਾਂ ਇਹੀ ਕਹਿੰਦੇ ਆ ਜੀ।
ਕਿਉਂਕਿ ਨਾ ਅਸਲ 'ਚ ਗੱਲ ਇਹਨਾਂ ਨੂੰ ਮੌਕਾ ਦੇਣ ਦਾ ਮਤਲਬ ਇਹ ਨਹੀਂਗਾ ਵੀ ਜੇ ਆਪਾਂ ਕੱਲ ਨੂੰ ਕਹਦੇ ਕਿ ਐਮਪੀ ਸੀਟ ਬਣ ਕੇ ਤਾਂ ਅਸੀਂ ਗਲੀਆਂ ਜਾਂ ਨਾਲੀਆਂ ਦਾ ਹੱਲ ਕਰਾਉਣਾ ਆ।
ਠੀਕ ਹੈ ਜੀ,
ਬਹੁਤ ਸਾਰੇ ਸਾਡੇ ਪੰਥਕ ਮੁੱਦੇ ਆ ਜਿਨ੍ਹਾਂ ਨੂੰ ਛੋਹਿਆ ਨਹੀਂ ਗਿਆ ਹੈਗਾ, ਠੀਕ ਹੈ।
ਠੀਕ ਹੈ।
ਆਹ ਨੌਜਵਾਨ ਇੱਥੇ ਖੜਾ ਆ, ਇਹ ਨੌਜਵਾਨ ਪਹਿਲਾਂ ਹੋਰ ਵਿਅਕਤੀ ਸੀ, ਉਸ ਤੋਂ ਬਾਅਦ ਇਹਨੇ ਖਾਲਸੇ ਦਾ ਰੂਪ ਧਾਰਿਆ, ਠੀਕ ਹੈ, ਅੰਮ੍ਰਿਤ ਛਕਿਆ, ਇਹ ਆਪਣੇ ਪਿੰਡ ਦਾ ਆਪਾਂ ਨੂੰ ਪਤਾ ਆ, ਠੀਕ ਹੈ।
ਹਾਂਜੀ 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 ਅੰਮ੍ਰਿਤ ਛਕਿਆ, ਅੰਮ੍ਰਿਤ ਛਕਿਆ। ਹਾਂਜੀ ਹਾਂਜੀ
ਸੋ ਇਹੋ ਜਿਹੇ ਬੜੇ ਨੌਜਵਾਨ ਆ ਜਿਨ੍ਹਾਂ ਨੂੰ ਸ਼ਾਇਦ ਕੋਈ ਨਾ ਕੋਈ ਟਿਕਾਣਾ ਨਹੀਂ ਮਿਲਦਾ, ਪਰ ਚਾਹੁੰਦੇ ਤਾਂ ਹੈ, ਤੇ ਇਹ ਉਸ ਚੀਜ਼ ਦੀ ਹਵਾ ਹੀ ਹੈ, ਕਿਉਂਕਿ ਨੌਜਵਾਨ ਆਪ ਆ ਕੇ ਜੁੜਦੇ ਪਏ, ਸ਼ਾਇਦ ਉਹਨਾਂ ਨੂੰ ਸਹਾਰਾ ਹੀ ਲੱਭਦੇ ਪਏ ਆ।
ਹਾਂਜੀ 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 ਹਾਂਜੀ
ਜਿਹੜੀ ਸਟਰੋਂਗ ਗੱਲ ਜਿਹੜੀ ਸਾਡੀ ਸਿੱਖੀ ਦੀ, ਜਿਹੜੀ ਸਾਡੀ ਐਜੂਕੇਸ਼ਨ ਦੀ, ਸਾਡੀ ਪਾਣੀਆਂ ਦੀ ਜਿਹੜੀ ਉਹ ਐਜੂਕੇ ਗੱਲ ਹੋਣੀ ਚਾਹੀਦੀ ਹੈ ਜਿਸ ਲੈਵਲ ਤੇ, ਉਸ ਲੈਵਲ ਤੇ ਹਜੇ ਤੱਕ ਗੱਲ ਨਹੀਂ ਹੋਈਗੀ।
ਹਾਂਜੀ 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 ਠੀਕ ਹੈ ਜੀ।
ਹੁਣ ਕਿਤੇ ਨਾ ਕਿਤੇ ਫੇਰ ਉਹ ਚੀਜ਼ਾਂ ਦੇ ਵਿੱਚ ਥੱਲੇ ਰਹਿ ਜਾਂਦੀਆਂ ਨੇ। ਅਸੀਂ ਇਹੀ ਚਾਹੁੰਦੇ ਹਾਂ ਕਿ ਜੇ ਕੋਈ ਦੋ ਚਾਰ ਸੀਟਾਂ ਸਾਡੀਆਂ ਇਹੋ ਜਿਹੀਆਂ ਜਾਂਦੀਆਂ ਨੇ ਤਾਂ ਉਹ ਸਿੱਖੀ ਦੀ ਗੱਲ ਹੋਊਗੀ, ਸਾਡੇ ਧਰਮ ਇਕੱਲੇ ਸਿੱਖੀ ਦੀ ਨਹੀਂ, ਜਿਹੜਾ ਪੰਜਾਬ ਦਾ ਹਿੰਦੂ ਉਹਦੇ ਬਾਰੇ ਵੀ ਗੱਲ ਹੋਊਗੀ।
ਸਹੀ ਹੈ ਜੀ। ਹਾਂਜੀ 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 ਹਾਂਜੀ
ਪੰਜਾਬ ਦੇ ਬਹੁਤ ਸਾਰੇ ਹਿੰਦੂ ਵੀਰ ਆ ਜਿਹੜੇ ਉਹ ਭਾਈ ਸਾਹਿਬ ਨੂੰ ਯਾਨੀ faridkot ਤੋਂ ਜਿਵੇਂ ਉਹ ਸਪੋਰਟ ਕਰ ਰਹੇ ਆ, ਖਡੂਰ ਸਾਹਿਬ ਤੋਂ ਸਪੋਰਟ ਕਰ ਰਹੇ ਆ, ਕਿਉਂਕਿ ਨਸ਼ਿਆਂ ਦੇ ਵਿੱਚ ਆਪਾਂ ਵੇਖਿਆ ਆ ਜਿਹੜੀ ਨਸ਼ੇ ਦੀ ਦਲਦਲ ਵਗੀ ਆ, ਉਹਦੇ ਵਿੱਚ ਕਿੰਨਾ ਪਰਿਵਾਰ ਝੁੱਕੇ ਗਏ ਆ।
ਹਾਂਜੀ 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 ਕਰ ਰਹੇ। ਹਾਂਜੀ, ਨਸ਼ਾ
ਸੋ ਉਹ ਚੀਜ਼ ਨੂੰ ਆਪਾਂ ਨੂੰ ਸੈਟਲਮੈਂਟ ਕਰਨ ਦੇ ਲਈ ਮੈਨੂੰ ਲੱਗਦਾ ਵੀ ਅੰਮ੍ਰਿਤਪਾਲ ਨੇ ਇੱਕ ਸੋਹਣੀ ਵੀ ਘੱਤੀ ਸੀਗੀ ਤੇ ਜਿਹਨੂੰ ਕਿਤੇ ਨਾ ਕਿਤੇ ਸਰਕਾਰਾਂ ਨੇ ਰੋਕ ਦਿੱਤਾ ਗਿਆ।
ਸਹੀ ਹੈ, ਸਹੀ ਹੈ, ਸਹੀ ਹੈ ਸਰ। ਹਾਂਜੀ ਹਾਂਜੀ
ਤੇ ਸਾਡੀ ਇਹੀ ਆਸ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਚੀਜ਼ ਨੂੰ ਫੇਰ ਅੱਗੇ ਕਰੀਏ ਤੇ ਅਸੀਂ ਵੀ ਜਿੰਨੇ ਨੌਜਵਾਨ ਖੜੇ ਆ ਇਹ ਸਾਰੇ ਨਸ਼ਿਆਂ ਤੋਂ ਰਹਿਤ ਹੈ।
ਸਹੀ ਹੈ। ਹਾਂਜੀ ਹਾਂਜੀ ਠੀਕ ਹੈ ਜੀ।
ਤੇ ਅਸੀਂ ਇਹੀ ਚਾਹੁੰਦੇ ਕਿ ਜਿਹੜੇ ਕੋਈ ਚਾਰ ਪੰਜ ਭਰਾ ਸਾਡੇ ਪਿੰਡ ਚੋਂ ਵੀ ਹੋਣਗੇ ਉਹ ਵੀ ਕੱਲ ਨੂੰ ਸਾਡੇ ਨਾਲ ਰਲਣ ਤੇ ਚੰਗੀ ਗੱਲ ਆ।
ਹਾਂਜੀ ਹਾਂਜੀ ਸਹੀ ਸਹੀ ਗੱਲ ਹੈ। ਬਾਕੀ ਜਾਂਦੇ ਜਾਂਦੇ ਇਹੀ ਕਹਿੰਦੇ ਆ ਕਿ ਇੱਕ ਤਰੀਕ ਨੂੰ ਗੰਨੇ ਦਾ ਬਟਨ ਦਬਾ ਦਿਓ।
ਪੂਰਾ ਦੱਬ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।